ਪੁੱਤ ਨੂੰ ਟਰਾਲੀ ਵਜੀ ਐ ਤੇ ਮੇਰਾ ਪੁੱਤਰ ਨਹੀਂ ਕਿਧਰੇ ਹੋਰ ਵੀ ਗਿਆ ਮੇਰੀ ਸਵਾਨੀ ਦੀ ਪੁੱਤਰੀ ਆ ਨਾ ਮਉਣੇ ਆ ਜਾਣਾ ਬਸ ਥੋੜਾ ਜਿਹਾ ਟਾਈਮ ਹੋਣੇ ਅੱਪਰ ਜਾਸਾ ਰੱਬਾ ਜੇ ਖੋਣੇ ਹੁੰਦੇ ਆ ਤਾਂ ਕਿਉਂ ਦੰਦਾ ਮਾਪਿਆਂ ਨੂੰ लाड़ਲੇ ਪੁੱਤਰ ਦਸਾਂ ਮਿੰਟਾਂ ਚ ਸਭ ਤਬਾਹ ਕਰਕੇ ਰੱਖ ਦਿੱਤਾ ਮੇਰੀ ਪੁੱਤਰੀ ਮੇਰੇ ਸੋਹਣੇ ਪੁੱਤ ਕਹਿੰਦੀ ਮਾਂ ਉੱਤੇ ਤਰਸ ਕਰ ਲੈਂਦਾ ਇੱਕ ਵਾਰ ਹੁਣ ਦੱਸ ਕਿੱਥੋਂ ਲੱਭ ਕੇ ਲਿਆਉਣਗੇ ਬੁੱਢੇ ਮਾਪੇ ਲਾਡਲੇ ਪੁੱਤ ਨੂੰ ਫਾਜ਼ਿਲਕਾ ਦਾ 17 ਸਾਲਾਂ ਮੁੰਡਾ ਆਪਣੇ ਦੋਸਤ ਨੂੰ ਛੱਡ ਕੇ ਘਰ ਵਾਪਸ ਆ ਰਿਹਾ ਸੀ। ਰਸਤੇ 'ਚ ਟਰਾਲੀ ਦੇ ਡੱਲੇ 'ਚ ਮੋਟਰਸਾਈਕਲ ਵੱਜਣ ਦੇ ਨਾਲ ਮੁੰਡੇ ਦਾ ਭਿਆਨਕ ਐਕਸੀਡੈਂਟ ਹੋ ਗਿਆ। ਮੁੰਡੇ ਨੂੰ ਚੁੱਕ ਕੇ ਹਸਪਤਾਲ ਤਾਂ ਲੈ ਗਏ ਪਰ ਉੱਥੇ ਜਾ ਕੇ ਦਮ ਤੋੜ ਦਿੱਤਾ। ਜਿਸ ਦੇ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਏ ਮੇਰੇ ਪੁੱਤਰ ਦਾ ਇਨਸੀਡੈਂਟ ਹੋਇਆ ਨਹੀਂ ਗੁਰੂ ਜੀ ਅਰੇ ਦੁਕਾਨ ਤੇ ਗਿਆ ਆਪਦੀ ਮਹਿਲਾ ਨਹੀਂ ਦੁਕਾਨ ਤੇ ਹੋਰ ਇਹ ਵਤ ਗਿਆ ਦੁਕਾਨ ਤੇ ਤੇ ਮੇਰੇ ਪੁੱਤਰ ਨੇ ਕਵਨੀ ਆਦ ਬੇਲੀ ਨੇ ਛੱਡਣ ਚੱਲਾ ਸੀ ਅੱਗੇ ਉਸ ਚੰਗੜਾ ਨੇ ਪਾਸੇ ਕਦੀ ਨਹੀਂ ਗਿਆ ਆੰਦਾ ਮੈਂ ਛੱਡੀ ਆਂ ਦਾ ਛੱਡ ਤੇ ਹਟਾ ਆਂ ਦਾ ਤੇ ਮੇਰੇ ਪੁੱਤ ਨੂੰ ਟਰਾਲੀ ਵੱਜੀ ਐ ਹੋ ਮੇਰਾ ਪੁੱਤਰ ਨਹੀਂ ਕਿਧਰੇ ਹੋਰ ਵੀ ਗਿਆ ਮੇਰੀ ਸੁਵਾਨੀ ਦੀ ਪੁਤਰੀ ਆ ਨਾ ਮੁਨੇ ਆ ਜਾਣਾ ਬਸ ਥੋੜਾ ਜਿਹਾ ਟਾਈਮ ਹੋਨੇ ਅੱਪੜ ਜਾਤਾ ਨਹੀਂ ਦੀ ਤੁਸੀਂ ਗੁੰਡਾ ਕੋਲ ਦੇ ਗੇਟ ਲਾ ਦੇ ਮੁਨੇ ਆ ਜਾਣਾ ਇਹ ਐਕਸੀਡੈਂਟ ਹੋਇਆ ਜੀ ਮੁੰਡਾ ਆ ਰਿਹਾ ਸੀ ਚੰਗੜ ਪੈਣੀ ਤੋਂ ਮੁੰਡੇ ਨੂੰ ਚਾੜ ਦਿੱਤੇ ਤੇ ਟਰੈਲੀ ਇਹ ਦੂਜਾ ਆ ਰਹੀ ਸੀ ਰਾਮ ਸਿੰਘ ਟਾਣੀ ਉੱਤ ਵਿਚਕਾਰ ਡਾਣੀ ਜੀ ਦੇ ਰੇਸ਼ਮ ਸਿੰਘ ਜੀ ਉਹ ਡਾਣੀ ਦੇ ਬਰਾਬਰ ਹੀ ਆ ਕੇ ਗਏ ਸੈਡ ਡਾਲੇ ਦੀ ਵਾਦੀ ਦੀ ਮੋਟਰਸ ਕੰਗਾ ਮੁੰਡੇ ਦੇ ਅੱਛਾ ਦੇਖਿਆ ਤੇ 6:00 ਵਜੇ ਦੀ ਤੇ ਥੋੜੀ ਜਿਹੀ ਚਰਾਪੀ ਜਾਂਦਾ ਦਾ 10:30 ਵਜੇ 9:30 ਵਜੇ ਉੱਤੇ ਐਕਸੀਡੈਂਟ ਵਰਦਾ ਗਲਤੀ ਤਾਂ ਜੀ ਹੁਣ ਇਹ ਹੀ ਬਣਦੀ ਏ ਤੇ ਸੈਡ ਦਾ ਟਰਾਲੀ ਦੀ ਵਜੇ ਰਸਤਾ ਇਧਰਲੇ ਪਾਸੇ ਜਿੱਥੋਂ ਮੋਟਰਸਾਈਕਲ ਆਉਣਾ ਸੀ ਸੱਜੇ ਆ ਰਹੇ ਸੀ ਸਭ ਤੇ ਉਸ ਪਾਸੇ ਜਿਆਦਾ ਟੋਆ ਸੀ ਤੇ ਗਲਤੀ ਤੋਂ ਟਰਾਲੀ ਦੀ ਵੀ ਬਣਦੀ ਏ ਕਿ ਇਨਸਾਈਡ ਪੂਰੀ ਨਹੀਂ ਮਿਲੀ ਤਵੱਜੀ ਜੇ ਪੂਰੀ ਉਹਨੂੰ ਅੱਗੋਂ ਰਾਹ ਮਿਲਦੀ ਤਾਂ ਨਾ ਵਜਦੀ ਸਿੱਧਾ ਕਿ ਉਹ ਐਕਸੀਡੈਂਟ ਹੀ ਹੋਇਆ ਜੋ ਜਿਹੜਾ ਤੁਸੀਂ ਜੀ ਦੱਸ ਰਹੇ ਹੋ ਉਹਦਾ ਇਸੇ ਤਰ੍ਹਾਂ ਹੀ ਉਹ ਲੋਕ ਮੰਨੂਗਾ ਕਿ ਕਟਨਾ ਵਾਪਰੀ ਹੈਗੀ ਇਸ ਵਕਤ ਜੋ ਸਰਕਾਰੀ ਕੋਈ ਸੈਕਟਾ ਦੀ ਚੀਜ਼ ਹੈ ਉਹ ਜੋ ਮੁੰਡਾ ਇੱਕ ਵਾਰ ਇਸ ਜੇ ਕੰਮ ਕਰਤਾ ਸੀ ਜਿੱਤੇ ਮੁੰਡਾ ਫੇਰ ਪੜ। ਤੇ ਸਾਫ ਦਿੱਤਾ ਜਾਵੇ। ਦੇਖੋ ਜੋ ਕਾਰਵਾਈ ਬੰਦੀ ਹੈ ਜੀ। ਟ੍ਰੈਲੀ ਦੀ ਫੇਟ ਵਜਨ ਕਾਰਨ ਹੋਈ ਹੈ ਜੀ ਐਕਸੀਡੈਂਟ। 9:30 ਦੇ ਕਰੀਬ 9:30 ਦੇ ਕਰੀਬ ਅੱਧੀ ਦੇ ਦਰਘਟਨਾਈ ਸੀ। ਮੁੰਡਾ ਪਰੂ ਆ ਰਿਹਾ ਸੀ ਜੀ ਸੁਨੀਲ ਫਰੈਂਡ ਨੂੰ ਛੱਡ ਕੇ ਆ ਰਿਹਾ ਸੀ ਜੀ। ਉਹਦੀ ਫੇਟ ਵਜਨ ਕਾਰਨ ਟ੍ਰੈਲੀ ਦਾ ਡਾਲਾ ਇੱਕ ਸਾਈਡ ਤੇ ਸੀ। ਬੱਕੀ ਜ਼ਿੰਮੇਦਾਰਾਂ ਨੂੰ ਅਸੀਂ ਕੰਨਿਆ ਜੀ ਇਹ ਇੱਕ ਸਾਈਡ ਤੇ ਜਿਹੜਾ ਡੱਲਾ ਹੈ ਇਹਨੂੰ ਪੂਰੀ ਤਰ੍ਹਾਂ ਇਹ ਕਬਰ ਕੀਤਾ ਜਾਵੇ ਇੱਕ ਸਾਈਡ ਵਾਲਾ ਬਹੁਤ ਅੱਜ ਜਿੰਨਾ ਇੱਕ ਨੌਜਵਾਨ ਮੁੰਡਾ ਕਰੋ ਇੱਕ ਡੈਥ ਹੋ ਗਈ ਇਸ ਤਰ੍ਹਾਂ ਹਾਸੇ ਅੱਗੇ ਹੋਣ ਤੋਂ ਬਚਿਆ ਜਾ ਸਕਦਾ ਦੋ ਪ੍ਰਾਹ ਸੀਗੇ ਵੱਡਾ ਮੁੰਡਾ ਸੀ ਮੋਬਾਈਲ ਰਿਪੇਅਰ ਦਾ ਬੱਸ ਸਟੈਂਡ ਕੋਲ ਸ਼ਾਪ ਸੀ